ਕੀ ਹਾਲ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤੁਹਾਨੂੰ। ਸਤਿ ਸ੍ਰੀ ਅਕਾਲ।
ਮੈਂ ਸੋਚਿਆ ਮੈਨੂੰ ਕਹਿਣ ਦੇ।
ਨਹੀਂ, ਤੈਨੂੰ ਹੁਣ ਕਹਿਣ ਦਿਆਂ ਮੈਂ।
ਹਾਂ, ਇੰਨੀ ਇੱਜ਼ਤ।
ਇੱਜ਼ਤ ਬਣਦੀ ਆ ਕਿ ਇੱਜ਼ਤ ਦਿੰਦਾ ਨਹੀਂ ਮੈਂ?
ਹਮ,
ਹੈਂ? ਹੂੰ।
ਕੈਮਰਾ ਖੋਲ ਕੇ।
ਹਾਂ, ਵਿਖਾਈ ਕੀ ਪੀਣ ਦੇ? ਇੱਧਰ ਵਿਖਾਈ। ਕੀ ਹੈ?
Apple cider.
ਹੈਂ?
Apple cider vinegar, apple cider vinegar. ਔਰ ਪੈਗ ਤੇ ਨਹੀਂ ਲਾਉਣ ਦੀ ਸਵੇਰ।
ਪੈਗ ਲਾਉਂਦੀ, ਪਤਾ ਨਹੀਂ ਕੀ ਪੀ ਜਾਂਦੀ ਮੂਤ ਜਿਹਾ।
ਲੈ।
ਐ
ਹੂੰ ਹੂੰ।
ਇਹਦਾ ਕੀ ਫਾਇਦਾ?
ਕੁਝ ਵੀ ਨਹੀਂ, ਉਦਾਂ ਹੀ।
ਇੱਕ ਮਿੰਟ ਖਲੋ ਜਾ, ਦੱਸ ਫਾਇਦਾ ਦੱਸ।
ਬਸ ਉਹ।
ਇੱਕ ਮਿੰਟ ਰੁਕ ਜਾ, ਮੈਂ ਇੱਧਰ ਪਹਿਲਾਂ ਗੱਲ ਕਰਦਾ। ਨਹੀਂ, ਖਲੋ ਜਾ। ਇਹ ਪ੍ਰੋਗਰਾਮ ਸ਼ੁਰੂ ਹੋ ਗਿਆ ਆਪਣਾ।
ਹਾਂ।
ਆ ਕਰਤਾ ਨਾ। ਆ ਸਿਹਤ ਬੜੀ ਖਰਾਬ, ਗਲਾ ਖਰਾਬ, ਬੁਖਾਰ, ਪਿੰਡਾ ਤਪਣ ਦਿਆ ਵਾ।
ਹਾਂ ਹਾਂ ਹਾਂ। ਵੇ ਬਹੁਤ ਇੰਨਾ ਕਿ ਰੋਟੀਆਂ ਮੈਂ ਇੱਥੇ ਲਾਈਆਂ ਵਾ, ਰੋਟੀਆਂ ਮੈਂ ਪਿੰਡੇ ਤੇ ਲਾਈਆਂ ਵਾ ਕਿ ਗੈਸ ਥੋੜੀ ਬਾਲਿਆ ਆਪਾਂ।
ਓਏ ਖਲੋ ਜਾ ਕਿਤੇ।
ਤਪਣ ਦਿਆ ਕਿਤੇ। ਵੇਖਣ ਤੋਂ ਲੱਗਣ ਡਿਆ ਬਿਮਾਰ ਬੰਦੇ ਦੇ ਮੂੰਹ 'ਚ ਤੇ ਰਾਜੀ ਬੰਦੇ ਦੇ ਮੂੰਹ 'ਚ ਫਰਕ ਹੁੰਦਾ, ਫਰਕ ਹੁੰਦਾ, ਫਰਕ ਹੁੰਦਾ।
ਇੱਕ ਇੱਕ ਮਿੰਟ, ਇਹਦੀ ਸੁਣ ਲਓ ਬਈ।
ਆਤੀ ਝੂਠ ਦੇ ਕੋਈ ਪੈਰ ਥੋੜੀ ਹੁੰਦੇ, ਝੂਠ ਝੱਟ ਹੀ ਫੜਿਆ ਜਾਂਦਾ।
ਤੇਰੇ ਹੱਥ ਵੀ ਨਹੀਂ ਹੈਗੇ, ਤੇਰੀ ਇਕੱਲੀ ਜੀਭ ਹੀ ਆ।
ਕੋਈ ਨਹੀਂ, ਜੇ ਹੈ ਤੇ ਹੈ ਨਾ ਜੀਭ, ਝੂਠ ਤੇ ਨਹੀਂ ਨਾ ਹੈਗਾ।
ਓਏ ਇੱਕ ਮਿੰਟ ਖਲੋ ਜਾ,
ਜੀਭ ਸਾਰਿਆਂ ਦੀ ਆ।
ਪਰ ਚੱਲਦੀ ਤੇਰੀ ਆ।
ਅੱਛਾ, ਉਹ ਤੇ ਉਹ ਲੱਗਦਾ ਹੀ ਆ ਨਾ।
ਓਏ ਇੱਕ ਮਿੰਟ ਵੇਖ, ਓ ਚੁੱਪ ਨਹੀਂ ਕਰ।
ਮੈਨੂੰ ਤੇ ਨਹੀਂ ਲੱਗਦਾ।
ਮੈਂ ਨਾ ਵੀ ਕੀ ਮੈਂ ਸ਼ੋਅ ਕਰਨਾ ਵਾ, ਮਤਲਬ ਕੀ ਪ੍ਰੋਗਰਾਮ ਕਰਾਂ ਤੁਹਾਡੇ ਨਾਲ।
ਆਓ।
ਤੇ ਗੱਲ ਤੇ ਗੱਲ ਚਾੜੀ ਆਉਂਦੀ ਆ ਤੇ ਇੱਥੇ ਆਣ ਕੇ ਬਹਿ।
ਇਹ ਸਾਰਿਆਂ ਨੂੰ ਪਤਾ ਵਾ ਵੀ ਗੱਲਾਂ ਕੌਣ ਜ਼ਿਆਦਾ ਬਣਾਉਂਦਾ।
ਮੈਂ ਕਿੱਥੇ ਗੱਲਾਂ ਬਣਾਉਂਦਾ?
ਜੱਗ ਜ਼ਾਹਰ ਹੋ ਗਈ ਆ ਹੁਣ।
ਤੇ ਮੈਂ ਗੱਲਾਂ ਬਣਾਉਣਾ, ਤੂੰ ਮੂੰਹ ਬਣਾਉਣੀ।
ਹਮ, ਤੇ ਫਿਰ ਚਲੋ ਠੀਕ ਹੈ।
ਅੱਛਾ ਮੇਰੀ ਗੱਲ ਸੁਣ, ਇਮਾਨਦਾਰੀ ਨਾਲ ਦੱਸੀ, ਚਲ ਇਮਾਨਦਾਰੀ ਨਾਲ ਦੱਸੀ।
ਪਹਿਲਾਂ ਨਹੀਂ ਮੂੰਹ ਦਿਖਿਆ। ਹਾਂ, ਪਹਿਲਾਂ ਤੇ ਮੂੰਹ ਤੇ ਦੇਖਦੇ ਨਹੀਂ, ਪਹਿਲਾਂ ਕਿਉਂ ਨਹੀਂ ਮੂੰਹ ਦੇਖਦੇ ਤੁਹਾਨੂੰ?
ਕਿਦੋਂ?
ਹਮ, ਉਹ ਬਾਅਦ ਚ ਮੇਰੇ ਮੂੰਹ ਦਿਖਣ ਲੱਗ ਪੈਂਦੇ ਆ।
ਉਦੋਂ ਨਹੀਂ ਤੁਸੀਂ, ਪਹਿਲਾਂ ਕਦੋਂ ਉਹ ਨਾਟਕ ਕਰਦੀਆਂ ਤੁਸੀਂ?
ਪਹਿਲਾਂ ਕਿਉਂ ਨਹੀਂ ਮੂੰਹ ਦੇਖਦੇ? ਵਿਆਹ ਤੋਂ ਪਹਿਲਾਂ। ਆ ਨਾਟਕ ਕਰਦੀ ਆ ਮੈਂ? ਕੋਈ ਨਾਟਕ ਨਹੀਂ ਕਰਦੀ, ਸ਼ੁਰੂ ਤੋਂ ਵੀ ਲੈ ਕੇ ਇਦਾਂ ਦੀ ਆ ਮੈਂ।
ਕਰਦੀ ਆ, ਕਰਦੀ ਆ ਨਾਟਸ਼ਾਲਾ ਜਾਂ।
ਕੀ ਕੀਤਾ ਮੈਂ ਕਦੀ ਕਦੀ ਨਾਟਕ ਕੀਤਾ? ਹੂੰ, ਨਾਟਸ਼ਾਲਾ ਦੇ ਨਾ ਹੁਣ ਨਾ ਮੈਂ ਪਹਿਲਾਂ।
ਬਈ ਗੱਲ ਸੁਣ, ਇੱਕ ਮਿੰਟ ਅਮਾਨ, ਓਏ ਖਲੋ ਜਾ ਕੇ ਮੈਂ
ਮੈਂ ਸਿੱਧੀ ਸਾਦੀ ਹੈਗੀ ਸੀ।
ਤੇ ਮੈਂ ਨਹਾ ਧੋ ਗਈ ਤੇ ਤੈਨੂੰ ਮੈਂ ਸ਼ਾਪਿੰਗ ਨਹੀਂ ਕਰਾਈ ਪਰਸੋਂ ਚੌਥ?
ਤੂੰ ਹੀ ਲੈ ਕੇ ਆਇਆ ਮੈਨੂੰ, ਆਪੇ ਨਹੀਂ ਆਈ ਮੈਂ। ਕਿਹੜੀ ਸ਼ਾਪਿੰਗ?
ਇੱਕ ਉਹ ਪੈਂਟ ਲੈ ਕੇ ਦਿੱਤੀ ਜੀਨ ਦੀ, ਇੱਕ ਹੋਰ ਇਮਾਨਦਾਰੀ ਨਾਲ ਸੀ ਨਾਲ ਤੈਨੂੰ ਮੈਂ ਆਪਣੇ ਬਲ ਬੂਤੇ ਤੇ ਲੈ ਕੇ ਦਿੱਤਾ, ਆਪਣੇ ਕੰਧਿਆਂ ਤੇ ਬੋਝ ਝੱਲ ਕੇ ਮੈਂ ਵਰਦੀਆਂ ਗੋਲੀਆਂ 'ਚ।
ਹੂੰ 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 ਜੇਕਰ ਤੁਸੀਂ ਰੋਟੀ ਖਾਓ ਨਾ, ਮਹੀਨੇ ਦੀ ਰੋਟੀ, ਜਸਟ ਜਸਟ ਰੋਟੀ, ਕੱਪੜਾ ਲੱਤਾ ਸਾਰਾ ਪਾਸੇ ਰੱਖ ਕੇ, ਤੇ ਠੀਕ ਹੈ, ਤੇ ਤੁਸੀਂ ਇੱਕ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਦੋ ਕੰਮ ਵਾਲੀ ਨੂੰ, ਤੂੰ ਮੈਨੂੰ ਦੋ ਹਜ਼ਾਰ ਦੀ ਸ਼ਾਪਿੰਗ ਕਰਾ ਕੇ ਦੇ, ਕਹਿੰਦੇ ਵੀ ਬਸ।
ਹੂੰ ਕਿਹੜੀ ਮੈਂ ਕੰਮ ਵਾਲੀ ਏਡੀ ਬੁਰਜ ਖਲੀਫਾ ਚ ਲਾਉਣੀ ਆ ਜਿਹਨੂੰ ਮੈਂ ਪੰਜਾਹ ਹਜ਼ਾਰ ਦੇਣਾ?
ਲਾ ਲਓ, ਇੱਕ ਥਾਲੀ ਕਿੰਨੇ ਦੀ ਹੁੰਦੀ ਰੋਜ਼? ਉਹ ਆ ਨਾਰਮਲ ਜਿਹੜੇ ਇੱਥੇ ਰੋਡ ਤੇ ਲੱਗੇ ਹੁੰਦੇ ਨਾ ਕੜੀ ਚਾਵਲ।
ਤੇਰਾ ਮਸਲਾ ਕੀ ਆ?
ਮੇਰਾ ਮਸਲਾ ਇਹ ਹੈ ਵੀ ਜੇਕਰ ਮੈਂ ਕੋਈ ਪੈਸੇ ਖਰਚਦੀ, ਉਹ ਉਹ ਗਿਣਿਆ ਨਾ ਜਾਏ, because ਉਹ ਵਰਥ it ਆ।
ਗਣਾਏ ਨਹੀਂ ਆ, ਗਣਾਏ ਨਹੀਂ ਆ।
ਅੱਛਾ,
ਮੈਂ ਤੈਨੂੰ ਕਹਿੰਦਾ ਵੀ ਵੇਖ ਤੂੰ ਕਿੰਨੀ ਐਉਂ ਤੇ ਜਾਉਂ।
ਮੇਰੀ ਜੌਬ ਇਦਾਂ ਦੀ ਆ ਜਿਹਦਾ ਕੋਈ ਸਰਟੀਫਿਕੇਟ ਨਹੀਂ ਆ, ਠੀਕ ਹੈ, ਕੋਈ ਪੈਸੇ ਨਹੀਂ ਆ, ਪਰ ਸਭ ਤੋਂ ਅਮੁੱਲੀ, ਸਭ ਤੋਂ ਵੱਡੀ, ਦੋ ਜਾਣਿਆਂ ਦਾ ਪੇਟ ਪਾਲਣ ਦੀ ਮੈਂ ਜ਼ਿੰਦਗੀ ਦੇਣ ਦੀ ਉਹਨਾਂ ਨੂੰ ਰੋਜ਼ ਰੋਜ਼।
ਵਾਹ ਵੀ ਵਾਹ।
ਕੀ ਕੀ ਵਾਹ ਜੀ ਵਾਹ। ਇਹਦਾ ਅਵਾਰਡ ਮਿਲੇ ਨਾ, ਇਹਦਾ ਇਹਦਾ ਅਵਾਰਡ ਤੇ ਸਾਰੀਆਂ ਹਾਊਸ ਵਾਈਫ ਨੂੰ ਅਵਾਰਡ ਮਿਲੇ।
ਸਾਰਾ ਸਾਰਾ ਇਹਦਾ ਅਵਾਰਡ ਮਿਲੇ ਤੇ ਬਾਬਾ ਜੀ ਦਾ ਠੁੱਲੂ ਮਿਲੇ ਤੁਹਾਨੂੰ।
ਹਮ ਆਪ ਤੇ ਕਹਿੰਦੇ ਹਾਂ ਅੱਜ ਤੇ ਸਾਡੀ ਛੁੱਟੀ ਹੈ, ਸਾਡਾ ਤੇ ਅੱਜ ਹਾਫ ਡੇ ਆ, ਸਾਡਾ ਅੱਜ ਫੁੱਲ ਡੇ, ਅੱਜ ਸਾਡਾ ਹੋਲੀਡੇ ਹੈ। ਤੇ ਸਾਡਾ ਕਦੋਂ ਹੋਲੀਡੇ?
ਲੈ ਵੀ ਸੁਣੀ ਜਾ,
ਹੋਲੀਡੇ ਸਾਡਾ ਕਦੋਂ ਕਦੋਂ ਹੋਲੀਡੇ?
ਸਾਡਾ ਹੋਲੀ ਦੇ ਨਹੀਂ ਹੁੰਦਾ, ਤੁਹਾਡਾ ਬੋਲੀ ਡੇ ਹੁੰਦਾ ਵਾ।
ਬੋਲ ਬੋਲਣਾ ਤੇ ਹੁੰਦਾ ਹੀ ਆ ਫਿਰ ਬੰਦੇ ਨੇ।
ਉਹ ਕਾਹਤੋਂ ਬੋਲਣਾ?
ਅਹ ਤੁਹਾਨੂੰ ਚੌਵੀ ਘੰਟੇ ਆ ਕੁੱਲੂ ਚ, ਕੁੱਲੂ ਕੁੱਲੂ ਕਹਿੰਦੇ, ਕੁੱਲੂ ਚ,
ਤੁਹਾਨੂੰ ਚੌਵੀ ਘੰਟੇ ਕੁੱਲੂ ਮਨਾਲੀ ਨੀ ਲੈ ਕੇ ਜਾਂਦੀਆਂ ਸੀ?
ਕੁੱਲੂ ਮਨਾਲੀ ਨਹੀਂ
ਆਹੋ, ਤੁਹਾਨੂੰ ਪਹਿਲਾਂ ਕੁੱਲੂ ਖੜਦੀਆਂ ਫਿਰ ਮਨਾਲੀ।
ਨਹੀਂ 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 ਉਹ ਤੇਲ ਕੱਢਣ ਵਾਲਾ ਕਿਹੜਾ ਹੁੰਦਾ?
ਤੁਹਾਨੂੰ ਚੌਵੀ ਘੰਟੇ ਚੁੱਲੂ ਪਰ ਪਾਣੀ 'ਚ ਨਹੀਂ ਡੋਬ ਕੇ ਰੱਖਦੀਆਂ?
ਨਹੀਂ, ਚੁੱਪ ਕਰ, ਉਹ ਕੀ ਹੁੰਦਾ ਹੈ?
ਤੁਹਾਨੂੰ ਚੌਵੀ ਘੰਟੇ ਉੱਲੂ ਨਹੀਂ ਬਣਾ ਕੇ ਰੱਖਦੀਆਂ?
ਮੇਰੀ ਗੱਲ ਫਿਰ ਹੁਣ ਕੌਣ ਬੋਲਣ ਦਿਆ?
ਹੁਣ ਮੈਂ ਬੋਲੂ।
ਜਿਹੜਾ ਤੇਲ ਕ- ਤੇ ਜਿਹਦੇ ਚੋਂ ਤੇਲ ਕੱਢੀ ਦਾ ਕੀ ਕਹਿੰਦਾ?
ਉਹ ਤੇਲ ਵਾਲੀ ਬੋਤਲ ਉਹ ਫਰਿੱਜ 'ਚ ਪਈ।
ਨਹੀਂ ਨਹੀਂ, ਕੁੱਲੂ ਕੀ ਕੀ ਕਹਿੰਦੇ ਹੁੰਦੇ?
ਹਾਂ, ਤੇਲ ਵਾਲੀ, ਤੇਲ ਵਾਲੀ ਕੁੱਪੀ।
ਕੁੱਲੂ।
ਉੱਲੂ ਉੱਲੂ।
ਹਾਂ ਹਾਂ, ਤੇ ਉਹ ਜੋਇਆ ਸਾਨੂੰ
ਹਮ, ਕਿਹੜਾ ਉੱਲੂ ਜੋ ਤੇਲ ਨਿਕਲਦਾ? ਐਵੇਂ ਹਾਮੀਆਂ ਭਰੀ ਜਾਨੀ ਨਾਲ।
ਕੁੱਲੂ, ਕੁ- ਉੱਲੂ ਨਹੀਂ, ਕੁ- ਕੁੱਲੂ ਕੁੱਲੂ ਕੋਲੂ, ਆਹ, ਕੋਲੂ ਕੋਲੂ, ਹਾਂ ਕੋਲੂ ਕੋਲੂ।
ਹਾਂ, ਕਿਹੜਾ ਕੋਲੂ? ਮੈਂ ਨਹੀਂ ਫੜ ਫੜ ਲਿਆ ਇਹਨੇ। ਆ ਕੋਲੂ ਜੋ ਤੇਲ ਨਿਕਲਦਾ ਵੇਖਿਆ ਕਦੀ ਤੂੰ ਉਹ ਚੋਂ ਤੇਲ ਨਿਕਲਦਾ?
ਹਾਂ ਤੇ ਉਹਦਾ, ਹਾਂ, ਸਾਡੇ ਸਰੋਂ ਹੁੰਦੀ ਸੀ। ਹੂੰ ਅਸੀਂ ਘਰ ਦਾ ਘਰ ਦਾ ਤੇਲ ਕੀ?
ਵਾਹ ਬੇਟਾ, ਕੋਈ ਮੌਕਾ ਛੱਡੀ ਨਾ। ਅੱਜ ਚਲੋ ਜੀ। ਮੈਂ ਪੁੱਛਿਆ ਵੀ ਤੁਹਾਡੇ ਸਰੋਂ ਹੁੰਦੀ ਸੀ ਕਿ ਨਹੀਂ?
ਹਾਂ, ਤੇ ਆਪਾਂ ਸਰੋਂ ਮਸਰ।
ਮੈਂ ਤੈਨੂੰ ਪੁੱਛਿਆ ਵਾ ਵੀ ਕੋਲੂ ਚੋਂ ਕਿਵੇਂ ਤੇਲ ਨਿਕਲਦਾ, ਵੇਖਿਆ ਕਿੱਦਾਂ?
ਹਾਂ, ਪਰ ਵੇਖਿਆ ਮੈਂ ਉਹ ਉਵੇਂ ਜਿਵੇਂ ਚੱਕੀ ਚੋਂ ਆਟਾ ਨਿਕਲਦਾ।
ਤੇ ਉਦਾਂ ਹੀ ਨਿਕਲਦਾ ਵਾ।
ਕਿਹੜੀ ਆਈ ਦੁਨੀਆ ਤੋਂ ਤੂੰ, ਕਿਹੜਾ ਚੱਕੀ ਚੋਂ ਆਟਾ ਕਿੱਥੇ ਤੇ ਕਿੱਥੇ ਕੋਲੂ ਚੋਂ ਤੇਲ। ਵਾਹ ਵੀ ਵਾਹ, ਦਿਮਾਗ ਚੈੱਕ ਕਰ ਤੂੰ ਇੱਧਰ, ਦਿਮਾਗ ਚੈੱਕ ਕਰ ਵੀ ਜਿੱਦਾਂ ਚੱਕੀ ਚੋਂ ਆਟਾ ਨਿਕਲਦਾ ਇਦਾਂ ਹੀ ਕੋਲੂ ਚੋਂ ਤੇਲ ਨਿਕਲਦਾ। ਤੇ ਸਾਡੇ ਸਾਡੇ ਜਨੋਂ ਜੀ ਉਹ ਦਾਇਰ ਫੁੱਟੇ ਮੂੰਹ, ਕੋਲੂ ਚੋਂ ਤੇਲ ਨਿਕ ਅੱਛਾ ਕੋਲੂ ਹੈਂ ਗ ਗ ਗ ਗ ਮੇਰੀ ਗੱਲ ਇੱਕ ਮਿੰਟ, ਕੋਲੂ ਚੋਂ ਤੇਲ ਨਿਕਲਦਾ ਜਦੋਂ ਤੇਲ ਤੇ ਨਿਕਲ ਹੀ ਆਉਂਦਾ ਵਾ।
ਮੈਂ ਥੋੜੀ ਲੈ ਕੇ ਜਾਣਾ ਮੈਂ ਮੈਂ ਥੋੜੀ ਲੈ ਕੇ ਜਾਂਦੀ ਹੁੰਦੀ ਸਰੋਂ। ਹੂੰ ਹਾਂ ਹਾਂ, ਮੈਨੂੰ ਕੀ ਪਤਾ ਉਹਦਾ ਉਹ ਇਹ, ਉਹ- ਨਹੀਂ ਨਹੀਂ, ਉਹਦਾ ਉਹ ਵੇਸਟੇਜ ਵੇਸਟੇਜ ਐਵੇਂ ਜਿਹੜੀ ਵੇਸਟ ਹੁੰਦਾ ਵਾ।
ਇੱਕ ਹੋਰ ਚੀਜ਼ ਕਿਹੜੀ ਨਿਕਲਦੀ ਨਾਲ ਉਹਦਾ? ਸ਼ਾਬਾਸ਼ ਬੇਟੇ ਸ਼ਾਬਾਸ਼। ਹੂੰ ਹਾਂ, ਵੇਸਣ ਵੇਸਣ ਬਣ ਜਾਂਦਾ ਉਹਦਾ। ਵੇਸਟ ਉਹਦਾ ਕੁਝ ਨਹੀਂ ਹੁੰਦਾ ਸਰੋਂ ਦਾ।
ਅੱਛਾ, ਕਿਉਂ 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 ਕਿਉਂ?
ਕਿਉਂ ਕਿਉਂ? ਉਹ ਤੇਰੀਆਂ ਮਾਸੀਆਂ ਜਿਹੜੀਆਂ ਖਲ ਖਾਂਦੀਆਂ ਮੱਝਾਂ, ਉਹ ਉਹ ਉੱਥੇ ਨਿਕਲਦੀ ਆ ਖਲ ਭਰਾਵਾ, ਕੋਲੂ ਚੋਂ ਨਿਕਲਦੀ ਆ।
ਹਾਂ, ਕੀ ਉਹ ਜਾ
ਇੱਕ ਪਾਸੇ ਤੇਲ ਨਿਕਲੀ ਜਾਂਦਾ ਉਹ ਸਰੋਂ ਦੀ, ਦੂਜੇ ਪਾਸੇ ਖਲ ਬਣਦੀ ਜਾਂਦੀ ਆ।
ਤੁਸੀਂ ਤੁਸੀਂ ਵੇਖਿਆ? ਤੁਸੀਂ ਵੇਖਿਆ?
ਉਹ ਕੋਲੂ ਜਦੋਂ ਉਹਨੂੰ ਪ੍ਰੈਸ ਮੈਂ ਕਢਾਇਆ ਬੜਾ ਚਿਰ।
ਤੁਸੀਂ ਵੇਖਿਆ? ਤੁਸੀਂ ਵੇਖਿਆ? ਓਏ ਜਾ ਓਏ, ਕਿੱਥੇ ਬੀਜਦੇ ਰਹੇ ਹੋ?
ਉਹ ਜਾ ਓਏ ਬੁੜੇ ਨੂੰ ਗੁਆਂਢੀਆਂ ਨਾਲ ਗੱਲ ਕਰਨ ਦਾ ਹੀ।
ਕਿੱਥੇ ਬੀਜਦੇ ਰਹੇ ਹੋ?
ਕਿੱਥੇ?
ਕੋਠੇ ਤੇ?
ਗਮਲਿਆਂ 'ਚ।
ਓਏ
ਸਾਡੀ ਪੈਲੀ ਨਹੀਂ ਹੁਣ ਵੀ ਹੈਗੀ।
ਨਾ। ਅੱਛਾ,
ਆਹੋ, ਸੱਤ ਕਿੱਲੇ ਇੱਧਰ, ਸੱਤ ਇੱਧਰ, ਸੱਤ ਇੱਧਰ, ਸੱਤ ਪਿੱਛੇ ਤੇ ਵਿੱਚ ਅੱਠਵਾਂ ਮੈਂ।
ਓਏ ਸੁਪਨੇ ਚ, ਹਾਂ ਸੁਪਨੇ ਚ ਤੇ ਵਿਚਕਾਰ, ਹਾਂ ਹਾਂ।
ਅਲੀਵਾਲ ਅਲੀਵਾਲ ਨਹੀਂ ਅੱਡਾ ਸਾਡੇ ਲਾਗੇ, ਉੱਥੇ ਕੋਲੂ ਲੱਗਾ ਹੁੰਦਾ, ਹੁਣ ਵੀ ਸ਼ਾਇਦ ਹੋਵੇ।
ਮੈਂ ਐ ਮੇਰੀ ਗੱਲ ਸੁਣੋ, ਸਰੋਂ ਮੇਰੀ ਗੱਲ ਸੁਣੋ, ਸਰੋਂ ਆਪਾਂ ਮੇਰੀ ਗੱਲ ਸੁਣ ਲਓ, ਸਰੋਂ ਆਪਾਂ ਵੱਢ ਕੇ ਲਿਆਉਂਦੇ ਨਹੀਂ, ਸਰੋਂ ਆਪਾਂ ਵੱਢ ਕੇ ਲਿਆਉਂਦੇ ਨਹੀਂ, ਉਹ ਝਾੜਦੇ ਹੁੰਦੇ ਸੀ।
ਹੁਣ ਤੇ ਪਿੰਡ ਪੁੰਡ ਛੱਡਤਾ ਜਦ। ਓਏ ਖਲੋ ਜਾ ਕਿਤੇ,
ਮਸਰ ਉਹ ਵੀ ਠੀਕ ਹੈ।
ਤੈਨੂੰ ਨਹੀਂ ਕੋਈ ਝਾੜਦਾ ਹੁੰਦਾ ਘਰੇ ਵੀ ਚੁੱਪ ਕਰ ਇੱਕ ਮਿੰਟ।
ਮੈਨੂੰ ਝਾੜਨ ਵਾਲਾ ਕੋਈ ਜੰਮਿਆ ਨਹੀਂ ਅਜੇ ਤੱਕ ਦੁਨੀਆ 'ਚ, ਪੂਰੇ ਵਰਲਡ 'ਚ।
ਕਿਉਂ ਕਰ ਗੱਲ ਉਹ ਕੀ ਗੱਲ ਕਹਿੰਦਾ ਇਹ ਤਾਂ ਏਦਾਂ ਤੁਰਤਰੀ ਤੇਰੀ ਚੱਲਦੀ ਆ ਨਾ, ਓਵਰਲੈਪ ਨਾ ਕਰਿਆ ਕਰ ਮੇਰੇ ਨਾਲ।
ਓ ਵਾਹ,
ਉਧਰ ਮੂੰਹ ਚੈੱਕ ਕਰਨ ਵਾਲਾ ਹੁਣ ਮੈਂ ਕਰ ਲਿਆ। ਕੀ ਕੀ ਵਾ
ਓਵਰ ਲੈਪ ਮੂੰਹ 'ਚ ਨਾ ਅੜ ਜੇ।
ਉਹ ਜਦੋਂ ਜਦੋਂ ਏਦਾਂ ਸ਼ੋਅ ਕਰੀਏ ਨਾ, ਪ੍ਰੋਗਰਾਮ ਕੋਈ ਕਰੀਏ ਗੱਲਬਾਤ, ਉਦੋਂ ਓਵਰਲੈਪ ਨਹੀਂ ਕਰੀਦੀ, ਅਗਲੇ ਦੀ ਗੱਲ ਪੂਰੀ ਹੋਣ ਦਈਦੀ ਆ।
ਹੂੰ ਓਏ ਅਗਲੇ ਦੀ ਹੋਣ ਦੇਣੀ ਚਾਹੀਦੀ ਹੈ ਨਾ।
ਅਜੇ ਪੂਰੀ ਆਰਟਿਸਟ ਨਹੀਂ ਬਣੀ ਤੂੰ।
ਓਏ ਆ ਟਿੱਟ ਵੇ ਲੋ, ਆ ਟਿੱਟ
ਐਸ ਵਕਤ ਇਹ ਬਹਿ ਕੇ ਜੋ ਕਰਨ ਦਾ ਹੀ ਨਾ ਮੈਨੂੰ ਪਤਾ।
ਤੇ ਕਰਨਾ ਹੀ ਪੈਣਾ, ਹੋਰ ਕਿਹਨੇ ਕਰਨਾ? ਹਾਂ, ਮੈਨੂੰ ਗੱਲਾਂ ਨਾਲ ਨਹੀਂ ਨਾ ਕੰਮ ਮੇਰੇ ਹੋਣੇ, ਤੁਹਾਡੇ ਹੋ ਜਾਣੇ ਆ।
ਮੇਰੀ ਗੱਲ ਸੁਣ, ਰੋਟੀ ਕਾਹਦੇ ਨਾਲ? ਓ
ਰੋਟੀ ਗੋਭੀ ਨਾ, ਗੋਭੀ ਆਲੂ ਮਟਰ
ਹੈਂ ਥੁੱਕ ਕੋ ਸੁੱਟੀ ਜਾਨੀ ਗੋਪੀ ਮੈਂ
ਥੋਕ ਥੋੜੀ ਆ ਮੈਂ ਪੀਤਾ ਵਾ।
ਏ ਪੀ ਜਾਨੀ, ਪੀ ਕੇ ਸੌਂ ਜਾਨੀ, ਸਾਲਾ ਨੀਂਦ ਵਾਲੀਆਂ ਗੋਲੀਆਂ ਖਰੇ ਚ।
ਸੱਚੀ ਸੱਚੀ ਦੱਸੀ, ਸੱਚੀ ਦੱਸੀ, ਸੱਚੀ ਦੱਸੀ ਕੌਣ ਸੌਂਦਾ?
ਓਕੇ ਬਾਏ, ਟਾਟਾ।
ਸੱਚੀ ਦੱਸੀ, ਸੌ ਖਾ ਕੇ ਦੱਸ ਕੌਣ ਸੌਂਦਾ?
ਦੋਵੇਂ।
ਢਾਈ ਵਜੇ ਮੁੰਡੇ ਨੇ ਆਉਣਾ, ਉਸ ਤੋਂ ਬਾਅਦ ਦੀ ਯੂਨੀਫਾਰਮ ਧੋਣੀ, ਉਸ ਤੋਂ ਬਾਅਦ ਉਹਨੂੰ ਪੜਾਉਣਾ, ਉਸ ਤੋਂ ਬਾਅਦ ਮੈਂ ਚਾਹ ਬਣਾਉਣੀ, ਉਸ ਤੋਂ ਬਾਅਦ ਮੈਂ ਸਬਜ਼ੀ ਬਣਾਉਣੀ, ਉਸ ਤੋਂ ਬਾਅਦ ਮੈਂ ਰੋਟੀ ਬਣਾਉਣੀ, ਉਸ ਤੋਂ ਬਾਅਦ ਮੈਂ ਖਵਾਉਣੀ, ਉਸ ਤੋਂ ਬਾਅਦ ਮੈਂ ਭਾਂਡੇ ਮਾਂਜਣੇ, ਉਸ ਤੋਂ ਬਾਅਦ ਜਾ ਕੇ ਰਾਤ ਨੂੰ ਸੌਣਾ ਤੇ ਸਵੇਰੇ ਸਾਢੇ ਪੰਜ ਵਜੇ ਉੱਠ ਜਾਣਾ।
ਦੋਵੇਂ। ਸ਼ੁਕਰ ਸ਼ੁਕਰ ਆ, ਸ਼ੁਕਰ ਆ ਕਿਤੇ ਤੇ ਸੌਣੀ, ਕਿਤੇ ਤੇ ਸੌਣੀ। ਇਹ ਸਾਰੀ ਦਿਨ ਤੜ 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 ਚੱਲਦੀ ਦੀਵਾਲੀ ਵਾਲੀ ਲੜੀ ਵਾਂਗੂ। ਹੁਣ ਦੋ ਫੁਲਕੇ ਲਾ ਦੇ ਤੇ ਓਕੇ ਬਾਏ, ਟਾਟਾ।
ਏਦਾਂ ਕੋਈ ਹਰ ਇੱਕ ਬੰਦੇ 'ਚ ਕੁਆਲਿਟੀ ਹੁੰਦੀ ਹੈ।
ਅੱਜ ਦਾ ਪ੍ਰੋਗਰਾਮ ਸਮਾਪਤ। ਤੁਸੀਂ ਦੱਸੋ ਵੀ ਇਦਾਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਕਰਦੇ ਆ ਇਹ ਠੀਕ ਆ? ਇਹਨੂੰ ਕੰਮ ਜਾਰੀ ਰੱਖੀਏ ਆਪਾਂ, ਚੱਕ ਦਈਏ ਫੱਟੇ। ਇਦਾਂ ਹੀ ਮਤਲਬ ਮਜ਼ੇ ਵਾਲੀਆਂ ਗੱਲਾਂ ਹੋਣਗੀਆਂ ਰੋਜ਼ ਹੀ। ਤੇ ਆਵੇ ਕੰਮ ਵੱਧ ਵੱਧ ਕੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Bye bye.